ਜ਼ਿਲ੍ਹਾ ਸੰਗਰੂਰ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਗੁਰੂ ਘਰ ਦੇ ਅੰਦਰ ਜਿੰਨੀਆਂ ਮੇਰੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਆਏ ਹੋ, ਸਾਰਿਆਂ ਨਾਲ ਇੱਕ ਵਾਰੀ ਗੱਜ ਵੱਜ ਕੇ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਲਗਾਤਾਰ ਤੁਹਾਨੂੰ ਪਤਾ ਹੈ ਕਿ ਜੋ ਭਾਨਾ ਸਿੰਘ ਸਿੱਧੂ ਨਾਲ ਹੋ ਰਿਹਾ, ਉਹਦੀ ਕੁੱਟਮਾਰ, ਤਸ਼ੱਦਦ, ਜਲੀਲ ਕੀਤਾ ਜਾ ਰਿਹਾ ਹੈ। 10,000 ਫਿਰੌਤੀਆਂ ਦੇ ਪਰਚੇ, ਚੈਨੀਆਂ ਖੋਹਣ ਦੇ ਪਰਚੇ, ਉਹਦੇ ਭਰਾ ਤੇ ਪਰਚਾ। ਪਰਸੋਂ ਲੰਮੀ ਚੌੜੀ ਗੱਲਬਾਤ ਚੱਲੀ ਪ੍ਰਸ਼ਾਸਨ ਦੇ ਨਾਲ ਬਰਨਾਲੇ, ADGP, SSP, DIG, IG ਇੱਕੋ ਹੀ ਗੱਲ ਤੇ ਅੜੇ ਰਹੇ ਕਿ ਤੁਸੀਂ ਜ਼ਮਾਨਤ ਤਾਂ ਕਰਾ ਲਓ ਜੀ। ਮੈਂ ਗੱਲ ਕਹੀ, ਮੈਂ ਕਿਹਾ ਜੀ ਜੇ ਤੁਸੀਂ 379 ਦਾ ਪਰਚਾ ਪਾਇਆ ਚੈਨੀ ਖੋਹਣ ਦਾ ਭਾਨੇ ਤੇ, ਜੇ ਅਸੀਂ ਜ਼ਮਾਨਤ ਕਰਾ ਵੀ ਲੈਂਦੇ ਆ ਤਾਂ ਅਸੀਂ ਤਾਂ ਮੰਨ ਲਿਆ ਕਿ ਅਸੀਂ ਚੋਰ ਆ, ਚੈਨੀ ਖੋਹੀ ਹੈ। ਕੀ ਇਹ ਪਰਚੇ ਸੱਚੇ ਨੇ? ਉੱਥੇ ਚੁੱਪ ਹੋ ਜਾਂਦੇ ਸੀ। ਨਹੀਂ ਜੀ, ਗਾਹਾਂ ਨੂੰ ਪਰਚਾ ਨਹੀਂ ਕੋਈ ਦੇਵਾਂਗੇ ਜੀ, ਰਿਮਾਂਡ ਰੋਕ ਦਿੰਦੇ ਆ ਜੀ, ਜੇਲ੍ਹ ਭੇਜ ਦਿੰਦੇ ਆ ਜੀ। ਫਿਰ ਅਗਲੀ ਗੱਲ ਆਈ, ਮੈਂ ਕਿਹਾ ਉੱਥੇ ADGP ਨੂੰ, ਮੈਂ ਕਿਹਾ ਜੀ ਜਿਹੜਾ ਤਸ਼ੱਦਦ ਹੋਇਆ ਭਾਨੇ ਨੂੰ ਸੀਆਈਏ ਸਟਾਫ ਲੁਧਿਆਣੇ ਦੇ ਵਿੱਚ ਨੰਗਾ ਕਰਕੇ, ਠੰਡਾ ਪਾਣੀ ਪਾ ਕੇ, ਬਰਫ਼ ਤੇ ਲਟਾ ਕੇ ਕੁੱਟਿਆ ਗਿਆ। ਮੁੱਖ ਮੰਤਰੀ ਕਹਿੰਦਾ ਮੈਨੂੰ ਵੀਡੀਓ ਬਣਾ ਕੇ ਭੇਜੋ, ਕੀ ਇਹ ਗੱਲ ਜ਼ਬਰ ਜਿਹੜਾ ਹੋਇਆ ਸਹੀ ਹੈ? ਕਹਿੰਦੇ ਨਹੀਂ ਹੋਇਆ ਜੀ। ਮੈਂ ਕਿਹਾ ਚਲੋ ਸਾਰਾ ਸੀਆਈਏ ਸਟਾਫ ਲੁਧਿਆਣਾ ਗੁਰੂ ਘਰ ਆ ਜਾਓ, ਦਰਬਾਰ ਸਾਹਿਬ। ਜੇ ਨਹੀਂ ਕੀਤਾ, ਅਸੀਂ ਭਾਨੇ ਦੇ ਮਗਰ ਨਹੀਂ ਆਉਂਦੇ। ਫਿਰ ਚੁੱਪ ਕਰ ਜਾਂਦੇ। ਪਹਿਲਾਂ ਲੁਧਿਆਣੇ ਪਰਚਾ 10,000 ਫਿਰੌਤੀ ਦਾ, ਫਿਰ ਪਟਿਆਲੇ ਚੈਨੀ ਖੋਹਣ ਦਾ ਪਰਚਾ, ਫਿਰ ਫਿਰੌਤੀ ਦਾ ਪਰਚਾ ਮੋਹਾਲੀ, ਫਿਰ ਫਿਰੌਤੀ ਦਾ ਪਰਚਾ ਅਬੋਹਰ, ਫਿਰ ਰੂੜੇਕੇ, ਫਿਰ ਮਹਿਲ ਕਲਾਂ। ਜਾਣੀ ਪੰਜਾਬ ਦਾ ਕੋਈ ਥਾਣਾ ਛੱਡਣਾ ਹੀ ਨਹੀਂ ਜਿੱਥੇ ਪਰਚਾ ਨਹੀਂ ਦਿੱਤਾ ਜਾਣਾ। ਰੌਲਾ ਕਿਹੜੀ ਗੱਲ ਦਾ? ਤੁਸੀਂ ਤਾਂ ਸੰਗਰੂਰ ਵਾਲਿਓ ਉਹ ਲੋਕ ਆ ਜਿਨ੍ਹਾਂ ਨੇ ਇਸੇ ਮੁੱਖ ਮੰਤਰੀ ਜਿਹੜਾ ਹੁਣ ਬਣਿਆ ਪੰਜਾਬ ਦਾ, ਦੋ ਵਾਰੀ ਐਮਪੀ ਬਣਾਇਆ, 2-2, 2.5-2.5 ਲੱਖ ਵੋਟ ਤੇ ਜਿਤਾਇਆ। ਆ ਮੇਰੀਆਂ ਮਾਵਾਂ ਬੈਠੀਆਂ, ਬੜਾ ਜ਼ੋਰ ਲਾਇਆ ਸੀ ਇਹਨਾਂ ਨੇ, ਝਾੜੂ ਝਾੜੂ ਝਾੜੂ। ਪੂਰਾ ਪੰਜਾਬ ਕਹਿੰਦਾ ਸੀ ਬਦਲਾਖੋਰੀ ਦੀ ਰਾਜਨੀਤੀ ਨਹੀਂ ਹੋਣੀ। ਪਿਛਲੀਆਂ ਸਰਕਾਰਾਂ ਤੋਂ ਲੋਕ ਅੱਕ ਗਏ ਸੀ।
ਕਿ ਚੱਕ ਕੇ ਝੂਠਾ ਪਰਚਾ ਦੇ ਦਿਓ, ਚੱਕ ਕੇ ਬੰਦਾ ਜੇਲ੍ਹ ਸੁੱਟ ਦਿਓ। ਲੋਕਾਂ ਨੂੰ ਲੱਗਦਾ ਸੀ ਵੀ ਇਹ ਸਰਕਾਰ ਤੋਂ ਸੁੱਖ ਦਾ ਸਾਹ ਆਊ। ਇਹ ਸਾਰਿਆਂ ਨੂੰ ਮਾਤ ਪਾ ਗਿਆ, ਸਭ ਨੂੰ ਪਿੱਛੇ ਛੱਡ ਗਿਆ ਉਹਨਾਂ ਗੱਲਾਂ ਦੇ ਵਿੱਚ। ਭਾਨਾ ਐਡਾ ਖਤਰਨਾਕ ਬੰਦਾ ਹੋ ਗਿਆ ਕਿ ਮੁੱਖ ਮੰਤਰੀ ਦੀ, ਕਿ ਇੱਕ ਮੁੱਖ ਮੰਤਰੀ ਇਸ ਪੱਧਰ ਤੇ ਵਗ ਜੇ ਕਿ ਉਹਨੂੰ ਪਟਾ ਕੇ ਉਹਦੀ ਵੀਡੀਓ ਬਣਾ ਕੇ ਦੇਖੇ। ਇਹ ਕਿਰਦਾਰ ਹੁੰਦੇ ਨੇ ਮੁੱਖ ਮੰਤਰੀਆਂ ਦੇ, ਇਹ ਲੈਵਲ ਹੁੰਦੇ ਨੇ। ਕੱਲ੍ਹ ਬੋਲਿਆ ਮੁੱਖ ਮੰਤਰੀ ਕਿ ਭਾਈ ਮੈਂ ਸਭ ਤੋਂ ਵੱਧ ਪਾਰਲੀਮੈਂਟ ਦੇ ਵਿੱਚ ਬੋਲਿਆ ਠੱਗ ਏਜੰਟਾਂ ਦੇ ਖਿਲਾਫ। ਲੈ ਭਗਵੰਤ ਸਿਆਂ, 2 ਸਾਲ ਹੋ ਚੁੱਕੇ ਤੇਰੀ ਸਰਕਾਰ ਨੂੰ, ਇੱਕ ਵੀ ਮੁਕੱਦਮਾ ਕੱਢ ਕੇ ਰੱਖ ਦੇ ਸਾਡੇ ਸਾਹਮਣੇ ਵੀ ਤੂੰ ਠੱਗ ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਲੋਕਾਂ ਦੇ ਪੈਸੇ ਵਾਪਸ ਕਰਾਏ ਹੈ। 14,000 ਕਰੋੜ ਦੀ ਠੱਗੀ ਹੈ ਪੰਜਾਬ ਦੇ ਏਜੰਟਾਂ ਦੁਆਰਾ। ਬਿਨਾਂ ਲਾਇਸੈਂਸਾਂ ਤੋਂ ਸੈਂਕੜੇ ਨਹੀਂ ਹਜ਼ਾਰਾਂ ਠੱਗ ਏਜੰਟ ਬੈਠੇ ਆ, ਜਿਹੜੇ ਬਿਨਾਂ ਲਾਇਸੈਂਸ ਤੋਂ ਦੁਕਾਨਾਂ ਖੋਲ੍ਹੀ ਬੈਠੇ ਆ, ਤੇ ਸੂਬਾ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ, ਉਹਦੇ ਲਾਇਸੈਂਸ ਤੋਂ ਬਿਨਾਂ ਕੋਈ ਬੰਦਾ ਏਜੰਟ ਨਹੀਂ ਬਣ ਸਕਦਾ। ਉਹਨਾਂ ਤੇ 420 ਦੇ ਮੁਕੱਦਮੇ ਵੀ ਦਰਜ ਨੇ। ਹੁਣ ਇਹਨਾਂ ਨੇ ਕੱਲ੍ਹ ਦੀਆਂ ਹਦਾਇਤਾਂ ਕਰਤੀਆਂ ਆਪਣੇ ਖਰੀਦੇ ਹੋਏ ਮੀਡੀਏ ਨੂੰ ਕਿ ਤੁਸੀਂ ਭਾਨੇ ਦੀਆਂ ਪੁਰਾਣੀਆਂ ਵੀਡੀਓ ਕੱਟ ਵੱਢ ਕੇ ਚਲਾਓ, ਉਹਦੀਆਂ ਕਲਿੱਪਾਂ ਕੱਢ ਕੱਢ ਕੇ ਚਲਾਓ ਕਿ ਭਾਨਾ ਗਾਲਾਂ ਕੱਢਦਾ ਰਿਹਾ, ਭਾਨਾ ਆਇਆ, ਭਾਨਾ ਆਇਆ। ਜਾਂ ਜਿਹੜੀ ਲੋਕਾਂ ਦੀ ਹਮਦਰਦੀ ਹੈ, ਲੋਕ ਲਹਿਰ ਜਿਹੜੀ ਭਾਨੇ ਦੇ ਹੱਕ 'ਚ ਬਣੀ, ਉਹ ਨਾ ਬਣੇ। ਲੋਕ ਕਹਿੰਦੇ ਨੇ ਇਹ ਕਿਹੜਾ ਬੰਦਾ ਸੀ। ਬੈਠੇ ਬਜ਼ੁਰਗ ਹੁੰਦੇ ਆ, ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ, ਉਹ ਕਿਵੇਂ ਐਡਿਟ ਕਰਦੇ ਆ, ਕਿਵੇਂ ਉਹਨੂੰ ਤੋੜ ਮਰੋੜਦੇ ਆ, ਉਹ ਆਪਾਂ ਨੂੰ ਨਹੀਂ ਪਤਾ। ਪਰ ਇਹ ਲਗਾਤਾਰ ਉਹ ਮਾਹੌਲ, ਉਹ ਵਰਤਾਨ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ ਕਿ ਲੋਕ ਲਹਿਰ ਨਾ ਬਣੇ। ਸੋ ਭਰਾਵੋ, ਮਸਲਾ ਭਾਨੇ ਦਾ ਨਹੀਂ ਹੈ, ਮਸਲਾ ਰੌਲਾ ਜ਼ਬਰ ਦੇ ਖਿਲਾਫ। ਅੱਜ ਹੀ ਮੈਨੂੰ ਤੜਕੇ ਮੁੰਡਾ ਰਣਜੀਤ ਸਿੰਘ ਹੈ, ਸੱਚ ਬਾਣੀ ਚੈਨਲ ਦਾ ਪੱਤਰਕਾਰ, ਉਹਦਾ ਫੋਨ ਆਇਆ ਤੜਕੇ ਤੜਕੇ, ਕਹਿੰਦਾ ਬਾਈ ਮੈਨੂੰ ਡੀਐਸਪੀ ਗਿੱਦੜਬਾਹੇ ਦਾ ਫੋਨ ਆਇਆ ਕਿ ਤੁਸੀਂ ਵੀਡੀਓ ਪਾਈ ਹੈ ਪੰਧੇਰ ਦੀ, ਸਰਵਣ ਸਿੰਘ ਪੰਧੇਰ ਜਿਹੜਾ ਮਾਝਾ ਸੰਘਰਸ਼ ਕਮੇਟੀ ਤੋਂ ਆ, ਅੰਮ੍ਰਿਤਸਰ ਤੋਂ, ਉਹ ਵੀਡੀਓ ਡਿਲੀਟ ਕਰ ਦੇ, ਮੈਨੂੰ ਤਾਂ ਅਫਸਰਾਂ ਦਾ ਹੁਕਮ ਹੈ, ਨਹੀਂ ਤਾਂ ਨੁਕਸਾਨ ਹੋ ਜਾਊ। ਹੱਦ ਹੋ ਗਈ ਹੈ, ਤੁਸੀਂ ਕਿਸ ਤਰੀਕੇ ਨਾਲ ਆਵਾਜ਼ ਦੱਬ ਰਹੇ ਹੋ? ਵੀਡੀਓ ਡਿਲੀਟ ਕਰਾ ਰਹੇ ਹੋ, ਬੋਲਣ ਵਾਲੇ ਬੰਦਿਆਂ ਦੇ ਪਰਚੇ ਪਾ ਰਹੇ ਹੋ। ਜੇ ਕੋਈ ਨੌਜਵਾਨ ਕਿਸੇ ਪਿੰਡ 'ਚ ਕੋਈ ਕਮੈਂਟ ਕਰਦਾ, ਕੋਈ ਟਿੱਪਣੀ ਕਰਦਾ, ਉਹਦੇ ਘਰੇ ਪੁਲਿਸ ਆ ਜਾਂਦੀ ਹੈ। ਅੱਜ ਦੇ ਬੈਰੀਕੇਡ ਖੜੇ ਕਰਤੇ, ਪੁਲਿਸ ਫੋਰਸਾਂ ਲਾ ਦਿੱਤੀਆਂ। ਨੌਜਵਾਨਾਂ ਨੂੰ ਘਰੋਂ ਘਰੀ ਫੋਨ ਜਾ ਰਹੇ ਆ, ਕੋਈ ਸੀਆਈਏ ਸਟਾਫ ਇੰਚਾਰਜ ਦਾ, ਕਿਸੇ ਐਸਐਚਓ ਦਾ, ਕਿਸੇ ਮੁਨਸ਼ੀ ਦਾ, ਉੱਥੇ ਨਹੀਂ ਜਾਣਾ ਜੀ, ਉੱਥੇ ਐਂ ਹੋ ਜੂ, ਉੱਥੇ ਐਂ ਹੋ ਜੂ। ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਵੀ ਕੱਲ੍ਹ ਨੂੰ ਭਗਵੰਤ ਦੇ ਘਰ ਕੋਲੇ ਇਕੱਠ ਨਾ ਹੋ ਜਾਵੇ।
ਜੇ ਆਪਾਂ ਯਾਰ ਸਾਡੇ ਹੱਕਾਂ ਦੀ ਗੱਲ ਕਰਦਾ, ਸੱਚ ਲਈ ਲੜਦਾ। ਆਪਾਂ ਜਦੋਂ ਸਾਡੀ ਨੌਜਵਾਨੀ ਡਿਬਰੂਗੜ੍ਹ ਸੁੱਟੀ ਜਾ ਕੇ ਐਨਐਸਏ ਲਾ ਕੇ, ਆਪਾਂ ਉਦੋਂ ਵੀ ਚੁੱਪ ਹੋਏ। ਆਪਾਂ ਘਰਾਂ ਦੇ ਕੁੰਡੇ ਲਾ ਲਏ, ਇੰਨਾ ਡਰ ਪੈਦਾ ਕਰਤਾ ਲੋਕਾਂ 'ਚ ਕਿ ਉਹ ਆਏਂ ਹੋ ਜੂ, ਪਤਾ ਨਹੀਂ ਕੀ ਹੋ ਗਿਆ ਪੰਜਾਬ 'ਚ, ਫੋਰਸਾਂ ਮੰਗਾ ਲਈਆਂ, ਨੈੱਟ ਬੰਦ ਕਰਤਾ। ਇਹ ਇੱਕ ਦਹਿਸ਼ਤ ਦਾ ਮਾਹੌਲ ਬਣਾ ਦਿੰਦੇ ਨੇ। ਸੁਣ ਤੋਂ ਸੁਣਤੀ, ਸੁਣ ਤੋਂ ਸੁਣਤੀ ਆਪਣੇ ਬੰਦਿਆਂ ਨੂੰ ਪ੍ਰਚਾਰ ਕਰਾ ਦਿੰਦੇ ਆ, ਉੱਥੇ ਆਏਂ ਹੋ ਜੂ, ਉੱਥੇ ਆਏਂ ਹੋ ਜੂ। ਆਪਾਂ ਦਿੱਲੀ ਗਏ ਸੀ, ਕਿੰਨੀਆਂ ਰੋਕਾਂ ਟੋਕਾਂ, ਟੋਏ ਪੱਟੇ ਗਏ, ਬੈਰੀਕੇਡ ਖੜੇ ਕੀਤੇ ਗਏ, ਸੜਕਾਂ ਪੱਟਤੀਆਂ। ਕੀ ਲੋਕ ਤਾਕਤ ਦੇ ਅੱਗੇ ਉਹ ਸਰਕਾਰਾਂ ਖੜ ਸਕੀਆਂ? ਕੀ ਸਾਨੂੰ ਦਿੱਲੀ ਪਹੁੰਚਣ ਤੋਂ ਰੋਕ ਸਕਿਆ? ਕਿਉਂਕਿ ਜਿੱਥੇ ਲੋਕ ਇਕੱਠੇ ਹੁੰਦੇ ਨੇ, ਉੱਥੇ ਮਸਲਾ ਸੀਗਾ ਸਾਡੀਆਂ ਜ਼ਮੀਨਾਂ ਦਾ। ਇਹ ਮਸਲਾ ਸਾਡੀ ਜਵਾਨੀ ਨੂੰ ਬਚਾਉਣ ਦਾ ਹੈ। ਜੇ ਅੱਜ ਅਸੀਂ ਇਹ ਸੋਚਦੇ ਹਾਂ ਕਿ ਆਪਾਂ ਕੀ ਲੈਣਾ, ਠੀਕ ਆ, ਭਾਨੇ ਵਰਗਾ, ਕੋਈ ਲੱਖੇ ਵਰਗਾ, ਕੋਈ ਝੋਟੇ ਵਰਗਾ, ਕੋਈ ਹੋਰ ਡਿਬਰੂਗੜ੍ਹ ਵਾਲਾ ਨੌਜਵਾਨ ਸਾਡੇ ਸਿਰ ਤੇ ਦਾ ਆਪਾਂ ਕੀ ਲੈਣਾ? ਇਹ ਮਾਹੌਲ ਕਿੱਧਰ ਨੂੰ ਤੁਰ ਚੱਲਿਆ? ਪਰਸੋਂ ਦੀ ਖਬਰ ਹੈ, ਇਸੇ ਸਰਕਾਰ ਨੇ 80 ਟਰੈਕਟਰ ਬਣਾਏ ਨਵੇਂ ਬੁਲਟ ਪ੍ਰੂਫ, ਕਹਿੰਦੇ ਗੈਂਗਸਟਰਾਂ ਦਾ ਸਫਾਇਆ ਕਰਨਾ। ਉਹ ਟਰੈਕਟਰਾਂ ਦੀ ਕਹਾਣੀ ਆਪਾਂ ਸੁਣੀ ਹੈ, ਬਹੁਤਿਆਂ ਨੇ ਦੇਖੀ ਹੋਣੀ ਹੈ ਵੀ 80-90 ਦੇ ਦੌਰ 'ਚ ਤਾਂ ਟਰੈਕਟਰ ਹੁੰਦੇ ਸੀ 855 ਬੁਲਟ ਪ੍ਰੂਫ। ਉਹ ਕਮਾਦਾਂ 'ਚ ਵਾੜ ਦਿੰਦੇ ਸੀ, ਚਰੀਆਂ 'ਚ, ਨਰਮੇ 'ਚ ਵਾੜ ਦਿੰਦੇ ਸੀ ਮੁਕਾਬਲੇ ਕਰਨ ਲਈ। ਤੇ ਪਿਛਲੇ 2.5-3 ਮਹੀਨਿਆਂ 'ਚ 25-26 ਮੁੰਡਿਆਂ ਦੇ ਐਨਕਾਊਂਟਰ ਹੋਏ। ਦੋ ਮੁੰਡੇ ਜੀਰੇ ਮਾਰੇ ਆ ਗੈਂਗਸਟਰ ਕਹਿ ਕੇ। ਉਹਨਾਂ ਚੋਂ ਇੱਕ ਮੁੰਡਾ ਤਾਂ ਉਹ ਹੈ ਜਿਹਦੇ ਉੱਤੇ ਇੱਕ ਵੀ ਮੁਕੱਦਮਾ, ਕੋਈ ਪਰਚਾ ਦਰਜ ਨਹੀਂ ਹੈਗਾ, ਉਹਨੂੰ ਵੀ ਗੈਂਗਸਟਰ ਕਹਿ ਕੇ ਮਾਰ। ਠੀਕ ਹੈ, ਕੱਲ੍ਹ ਨੂੰ ਜਿਹਨੂੰ ਮਰਜ਼ੀ ਹੋਏ ਅੱਤਵਾਦੀ, ਵੱਖਵਾਦੀ, ਗੈਂਗਸਟਰ ਕਹਿ ਕੇ ਮਾਰ ਦੇਣਗੇ, ਆਪਾਂ ਚੁੱਪ ਕਰਕੇ ਘਰ ਬੈਠੇ ਰਹਾਂਗੇ। ਸਾਡੀ ਕਿਹੜਾ ਵਾਰੀ ਨਹੀਂ ਆਉਣੀ? 80-90 ਦੇ ਦੌਰ ਦੇ ਵਿੱਚ ਕਿਸੇ ਨੇ ਪੁੱਛਿਆ ਵੀ ਤੂੰ ਕੌਣ ਹੈ, ਤੇਰਾ ਸੰਬੰਧ ਕਿਹਦੇ ਨਾਲ ਹੈ? ਸਿਰ ਤੇ ਪੱਗ ਦੇਖਦੇ ਸੀ, ਮੂੰਹ ਤੇ ਦਾੜ੍ਹੀ ਦੇਖਦੇ ਸੀ, ਕੋਈ ਮੋਟਰ ਤੇ ਪਾਣੀ ਲਾਉਣ ਗਿਆ, ਕੋਈ ਰਿਸ਼ਤੇਦਾਰੀ ਮਿਲਣ ਗਿਆ, ਰਾਹ 'ਚ ਚੱਕ ਲਿਆ, ਚੱਕ ਕੇ ਮਾਰਤਾ। ਇਹੀ ਕਾਰਨ ਹੋਇਆ ਨਾ ਕਿ ਉਧਰ ਨੂੰ ਇਹ ਦੌਰ ਸ਼ੁਰੂ ਹੋ ਚੱਲਿਆ। ਜੇ ਅੱਜ ਵੀ ਅਸੀਂ ਇਹੀ ਚੁੱਪ ਕਰੇ ਰਹੇ ਵੀ ਠੀਕ ਆ ਯਾਰ, ਕੋਈ ਗੱਲ ਨਹੀਂ, ਕੋਈ ਡਾਂਗਾਂ ਨਾ ਪੈ ਜਾਣ, ਆਪਾਂ ਕਿ ਆਪਣਾ ਘਰਾਂ ਦੇ ਕੁੰਡੇ ਮਾਰ ਕੇ ਦਰਵਾਜ਼ੇ ਭੇੜ ਕੇ ਬੈਠੇ ਰਹਿ ਜਾਵਾਂਗੇ। ਪਹਿਲੀ ਗੱਲ ਤਾਂ ਤੁਹਾਨੂੰ ਘਰਾਂ 'ਚ ਬੈਠਣ ਨੂੰ ਚੀਕਾ ਹੀ ਮਾਰ ਦੂ। ਮੈਂ ਪਿੰਡਾਂ ਜਾਂਦਾ, ਮਾਵਾਂ ਬਿਲਕੁਲ ਨਹੀਂ ਵੀ ਪੁੱਤ ਸਾਡੀ ਜ਼ਮੀਨ ਜਾਇਦਾਦ ਘਰ ਬਾਰ ਸਾਰਾ ਕੁਝ ਚਾਹੇ ਲੈ ਜਾਓ, ਸਾਡੇ ਪੁੱਤ ਬਚਾ ਲਓ। ਕੱਲਾ ਕੱਲਾ ਲੋਕਾਂ ਦੇ ਜਵਾਕ ਆ, 8 ਤੋਂ 10 ਮੁੰਡੇ ਰੋਜ਼ ਟੀਕੇ ਨਾਲ ਮਰਦੇ ਆ। ਤੇ ਅਸੀਂ ਸਰਕਾਰ ਨੂੰ ਸਵਾਲ ਕੀ ਪੁੱਛਦੇ ਆ ਵੀ ਭਗਵੰਤ ਸਿਆਂ, ਤੈਨੂੰ ਲੋਕਾਂ ਨੇ ਇਸ ਕਰਕੇ ਚੁਣਿਆ, 92 ਬੰਦੇ ਜਿਤਾਏ, ਤੂੰ ਕਿਹਾ ਵੀ 4 ਮਹੀਨਿਆਂ 'ਚ ਮੈਂ ਚਿੱਟਾ ਬੰਦ ਕਰ ਦੂੰ। ਉਹ 2 ਸਾਲ ਹੋਣ ਨੂੰ ਆ ਗਏ ਸਰਕਾਰ ਨੂੰ ਯਾਰ। ਚਿੱਟਾ ਵਧਿਆ ਘਟਿਆ, ਦੱਸੋ ਪਿੰਡ ਵਾਲਿਓ?
ਸ਼ਰੇਆਮ ਵਿਕਦਾ ਨਾ, ਉਹਨੂੰ ਰੋਕਣ ਦੀ ਬਜਾਏ ਸਾਡੇ ਵਾਲੇ ਪਰਚੇ, ਸਾਡੇ ਵਾਲੇ ਦੀ ਆਵਾਜ਼ ਚੁੱਕਦੇ ਹੋਗੇ। ਇਹ ਸਵਾਲ ਪੁੱਛਦੇ ਆ। ਇਹ ਸਾਡੇ ਕੱਲਿਆਂ ਦੇ ਸਵਾਲ ਹੈ? ਇਹ ਪੂਰੇ ਪੰਜਾਬ ਦੇ ਹਰ ਮਾਂ, ਹਰ ਪਿਓ ਦੇ, ਹਰ ਭੈਣ ਦੇ, ਹਰ ਨੌਜਵਾਨ, ਹਰ ਬੱਚੇ ਦਾ ਸਵਾਲ ਹੈ ਯਾਰ। ਵੀ ਤੁਸੀਂ ਕਹਿੰਦੇ ਸੀਗੇ ਵੀ ਫਲਾਨੀਆਂ ਪਹਿਲੀਆਂ ਸਰਕਾਰਾਂ ਇੰਨੇ ਗਨਮੈਨ ਰੱਖੀ ਫਿਰਦੇ ਆ, ਇੰਨੇ ਬੋਰਡਾਂ ਤੇ ਮਸ਼ਹੂਰੀਆਂ ਕਰਦੇ ਆ, ਆ ਫੋਟੋਆਂ ਲਾਉਂਦੇ ਆ। ਜਿਹੜੀਆਂ ਗੱਲਾਂ ਭਗਵੰਤ ਸਿੰਘ ਤੂੰ ਕਹਿੰਦਾ ਰਿਹਾ, ਇੱਕ ਵੀ ਗੱਲ ਦੱਸ ਦੇ ਕਿਹੜੀ ਗੱਲ ਤੇ ਖਰਾ ਉਤਰਿਆ। ਸਭ ਤੋਂ ਵੱਧ ਫੋਟੋਆਂ ਇਸ ਵੇਲੇ ਤੇਰੀਆਂ ਨੇ ਪੰਜਾਬ 'ਚ, ਬੋਰਡਾਂ ਤੇ, ਬੱਸਾਂ ਤੇ, ਕੰਧਾਂ ਤੇ, ਅਖਬਾਰਾਂ 'ਚ। ਕਈ ਅਰਬਾਂ ਰੁਪਈਆ ਤੂੰ ਪੰਜਾਬ ਦੇ ਖਜ਼ਾਨੇ 'ਚ ਤੇਰੀ ਮਸ਼ਹੂਰੀ ਤੇ ਬੋਰਡਾਂ ਤੇ ਲਾਇਆ।
ਬੱਚਿਆਂ ਦੇ ਕਿਤਾਬਾਂ ਤੇ ਫੋਟੋਆਂ ਜੀ।
ਬੱਚਿਆਂ ਦੇ ਕਿਤਾਬਾਂ ਤੇ, ਝੋਲਿਆਂ ਤੇ, ਲਿਫਾਫਿਆਂ ਤੇ, ਬੋਰਿਆਂ ਤੇ।
ਨਰਸਰੀ ਵਾਲੇ ਬੱਚਿਆਂ ਨੇ, ਮੇਰਾ ਬੱਚਾ ਪਹਿਲੀ ਚ ਪੜ੍ਹਦਾ, ਮੈਂ ਜਦੋਂ ਦੇਖਿਆ, ਮੈਂ ਕਿਹਾ ਇੱਕ ਯਾਰ ਉਹਦੀ ਜਿਹੜਾ ਆਹ ਸਿੱਖਿਆ ਮੰਤਰੀ ਉਹ ਦੋਨਾਂ ਦੀ ਪਹਿਲਾਂ ਉਹਨਾਂ ਦੀ ਇੰਟਰੋਡਕਸ਼ਨ ਦਿੱਤੀ ਹੋਈ ਉੱਪਰ।
ਹੁਣ ਐ ਨਹੀਂ ਪਤਾ ਵੀ ਮੇਰਿਆ ਕਿਲੇ ਭਰੀਆਂ ਵਾਲਿਆ, ਤੜਕੇ ਨੂੰ ਤੇਰੇ ਕੋਈ ਨਾ ਕੋਈ ਪੁਲਿਸ ਵਾਲਾ ਬਾਹਰ ਖੜਾ ਹੋਵੇ। ਆਹ ਕੁਝ। ਉਹ ਕੱਲ੍ਹ ਉਹ ਕੁੜੀ ਬੋਲੀ ਭੂਰਾ, ਉਹ ਮੁੰਡਾ ਧੂਰੀ ਤੋਂ ਐਮਐਲਏ ਦੇ ਘਰ ਵਾਲੀ ਸਿਮਰਨਜੀਤ ਮਾਨ ਦੇ ਹੱਕ 'ਚ ਬੋਲੀ ਕਿ ਇਹਦੇ ਭਾਨੇ ਦੇ ਹੱਕ 'ਚ ਬੋਲੀ, ਉਹਦੇ ਘਰੇ ਹੱਥ ਨੇ ਵਿਜੀਲੈਂਸ ਦਾ ਨੋਟਿਸ ਆ ਗਿਆ, ਸਮਨ ਆ ਗਿਆ। ਜਿਹੜਾ ਵੀ ਬੰਦਾ ਬੋਲਦਾ ਵੀ ਦੱਬ ਦਿਓ, ਸਿਰ ਫੜ ਕੇ ਦੱਬ ਦਿਓ, ਉੱਠਣ ਨਹੀਂ ਦਿੰਦੇ। ਇਹ ਚੱਲੀ ਜਾਂਦਾ ਯਾਰ। ਇਹ ਸਵਾਲ ਨੇ ਸਾਡੇ ਵੀ ਤੁਸੀਂ ਕਹਿੰਦੇ ਸੀ ਪੰਜਾਬ ਦੇ ਵਿੱਚੋਂ ਬਾਹਰੋਂ ਲੋਕ ਨੌਕਰੀ ਕਰਨ ਆਇਆ ਕਰਨਗੇ, ਇੰਨਾ ਬੇਰੁਜ਼ਗਾਰੀ ਹੋ ਗਈ, ਸਾਡੀ ਜਵਾਨੀ ਬਾਹਰ ਨੂੰ ਭੱਜ ਗਈ, ਪੰਜਾਬ ਖਾਲੀ ਹੋ ਚੱਲਿਆ। ਇਹ ਸਵਾਲ ਪੁੱਛਣ ਕਰਕੇ ਹੀ ਅਸੀਂ ਭਰਾਵੋ ਰੜਕਦੇ ਆਂ, ਹੋਰ ਸਾਡਾ ਭਗਵੰਤ ਨਾਲ ਕੋਈ ਖਾਣ ਵੰਡ ਦਾ ਰੌਲਾ ਨਹੀਂ ਹੈਗਾ। ਪਿਛਲੇ ਸਾਲ ਇਸੇ ਸਰਕਾਰ ਨੇ ਮੇਰੇ ਤੇ ਹਰੀਕੇ ਪੱਤਣ ਚਿੱਟੇ ਦਾ ਪਰਚਾ ਦਿੱਤਾ ਤਰਨਤਾਰਨ ਜ਼ਿਲ੍ਹੇ 'ਚ। ਮੈਂ ਪੁੱਛਿਆ ਪਰਸੋਂ ਏਡੀਜੀਪੀ ਨੂੰ, ਪ੍ਰਸ਼ਾਸਨ ਬੈਠਾ ਸੀ, ਮੈਂ ਕਿਹਾ ਜੀ ਮੈਂ ਚਿੱਟਾ ਵੇਚਦਾ? ਕਹਿੰਦੇ ਨਹੀਂ। ਫਿਰ ਮੈਨੂੰ ਪਰਚਾ ਕਿਉਂ ਦਿੱਤਾ ਜੀ ਤੂੰ? ਜਿਹੜਾ ਬੰਦਾ 10 ਸਾਲ ਤੋਂ ਲੜਾਈ ਆਪਣੀ ਬੋਲੀ ਦੀ, ਪਾਣੀਆਂ ਦੀ, ਇਤਿਹਾਸ ਦੀ, ਜਵਾਨੀ ਦੀ, ਕਿਸਾਨੀ ਦੀ, ਨਸ਼ਿਆਂ ਦੇ ਖਿਲਾਫ ਲੜ ਰਿਹਾ ਹੈ, ਉਸੇ ਬੰਦੇ ਨੇ ਪਰਚਾ ਦਿੱਤਾ ਚਿੱਟੇ ਦਾ। ਇਹਦਾ ਧੰਨਵਾਦ ਪੰਜਾਬ ਦੇ ਲੋਕਾਂ ਦਾ, ਮਹਿਰਾਜ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਹੋਇਆ ਤੇ ਇਹ ਪਿੱਛੇ ਹਟਣਾ ਪਿਆ। ਇਹ ਭਗਵੰਤ ਕਦੇ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਲੀਡਰਾਂ ਦੇ ਮੂਹਰੇ ਬੋਲਣ ਲਾਇਆ। ਅੱਜ ਬੋਲਣ ਵਾਲੇ ਇੰਨੇ ਚੁਭਣ ਲੱਗ ਗਏ ਯਾਰ, ਇੰਨੇ ਰੜਕਣ ਲੱਗ ਗਏ ਵੀ ਚੋਗੀ ਦਿਓ, ਦਾਬੀ ਦਿਓ, ਢਾਓ ਤਸ਼ੱਦਦ, ਸੁੱਟੋ ਜੇਲ੍ਹਾਂ 'ਚ। ਫਿਰ ਅਸੀਂ ਤੁਹਾਡੇ ਕੋਲੇ ਆਏ ਆ ਬਾਈ, ਕੱਲ੍ਹ ਨੂੰ ਵੱਡਾ ਇਕੱਠ ਰੱਖਿਆ। ਇੱਕ ਤਾਂ ਡਰ ਕੱਢ ਦਿਓ ਮਨਾਂ 'ਚ, ਡਰ ਕੇ ਨਹੀਂ ਜਿਆ ਜਾਂਦਾ ਹੁੰਦਾ। ਜਿੰਨੀ ਜ਼ਿੰਦਗੀ ਆ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰੇ ਤੇ ਆਪਾਂ ਖੜੇ ਆ, ਉਹਦੀ ਹਾਜ਼ਰੀ 'ਚ ਖੜੇ ਆ।
ਜਿੰਨੀ ਜ਼ਿੰਦਗੀ ਸਾਡੀ ਉਹ ਪ੍ਰਮਾਤਮਾ ਵਾਹਿਗੁਰੂ ਨੇ ਬਖਸ਼ੀ, ਅਸੀਂ ਉਨੀ ਭੋਗ ਕੇ ਜਾਣੀ। ਅਸੀਂ ਡਰਨ ਵਾਲੀ ਕੌਮ ਨਹੀਂ ਹੈਗੀ। ਇੱਥੇ ਬਹੁਤ ਵੱਡੇ ਵੱਡੇ ਧਾਰਮਿਕ ਤੇ ਜਾਬਰ ਆਏ ਨੇ, ਜਿਨ੍ਹਾਂ ਦੇ ਹੁਕਮ ਨਾਲ ਪੱਤਾ ਨਹੀਂ ਸੀ ਹਿਲਦਾ। ਅਸੀਂ ਉਹਨਾਂ ਦੇ ਜਾਬਰ ਦਾ ਵੀ ਮੂੰਹ ਤੋੜ ਜ਼ਬਰ ਦਾ ਜਵਾਬ ਦਿੱਤਾ। ਇਹ ਤਾਂ ਫਿਰ ਵੀ ਕੁਝ ਨਹੀਂ ਆ। ਇੱਥੇ ਉਹ ਕਹਿੰਦੇ ਸਾਡੇ ਤਰ੍ਹਾਂ ਉੱਚਾ ਸਾਹ ਵੀ ਲਿਆ ਤਾਂ ਜੀਭ ਵੱਢ ਦਿਆਂਗੇ। ਸਾਡੇ ਗੁਰੂਆਂ ਨੇ, ਸਾਡੇ ਯੋਧਿਆਂ ਨੇ ਉਹਨਾਂ ਦੇ ਜ਼ਬਰ ਦਾ ਵੀ ਸਬਰ ਨਾਲ ਜਵਾਬ ਦਿੱਤਾ। ਸਾਡੇ ਕੋਲ ਬਹੁਤ ਵੱਡੀਆਂ ਉਦਾਹਰਨਾਂ ਨੇ। ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਜ਼ਬਰ ਦਾ ਜਵਾਬ ਸਬਰ ਨਾਲ ਦਿੱਤਾ, ਆਪਣੀ ਕੁਰਬਾਨੀ, ਆਪਣੀ ਸ਼ਹੀਦੀ ਦੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਵੀ ਲੈ, ਜੇ ਤੈਨੂੰ ਸਾਡਾ ਖੂਨ ਪੀ ਕੇ ਤੈਨੂੰ ਸ਼ਾਂਤੀ ਮਿਲਦੀ ਹੈ ਤੇ ਅਸੀਂ ਆਉਣ ਨੂੰ ਤਿਆਰ। ਸੋ ਅੱਜ ਉਹੀ ਦੌਰ ਦਾ ਸਮਾਂ, ਇਹ ਉਹੀ ਰਾਹ ਪੈ ਗਏ ਦਿੱਤੇ ਆ ਖਾਣ ਵਾਲੇ, ਮੱਸੇ ਲੰਘਣ ਵਾਲੇ, ਜਰਦੇ ਮੁੱਚਣ ਵਾਲੇ, ਲੈ ਭਾਈ ਪੰਜ ਦੇ ਸਾਡੇ ਡਾਂਗਾਂ ਮਾਰ ਕੇ, ਪਰਚੇ ਪਾ ਕੇ ਜੇਲ੍ਹਾਂ ਸਿੱਟ ਕੇ ਤੇਰਾ ਸਬਰ ਤੈਨੂੰ ਆਉਂਦਾ, ਸ਼ਾਂਤੀ ਆਉਂਦੀ ਹੈ, ਤੇਰੀ ਭੁੱਖ ਮਿਟਦੀ ਹੈ, ਅਸੀਂ ਆਉਣ ਨੂੰ ਤਿਆਰ। ਦੱਸੋ ਵੀ ਕੱਲ੍ਹ ਨੂੰ ਆਉਣ ਨੂੰ ਤਿਆਰ? ਬਾਹਾਂ ਖੜੀਆਂ ਕਰੋ ਸਾਰੇ ਆਉਣ ਨੂੰ ਤਿਆਰ। ਆ ਮੇਰੀਆਂ ਮਾਵਾਂ ਬੈਠੀਆਂ, ਪਹਿਲਾਂ ਦੱਸੋ ਬੇਬੇ, ਤੁਸੀਂ ਆਓਗੇ ਭੈਣੇ? ਬੱਸ ਫਿਰ ਇੱਕ ਦੀਆਂ ਬੱਸਾਂ ਦੋ ਲਿਆਉਣੀਆਂ ਆਪਾਂ, ਆਪਣੇ ਸਾਧਨ ਵੀ ਲੈ ਕੇ ਆਉਣੇ ਆ ਤੇ ਕਾਫਲਿਆਂ ਦੇ ਰੂਪ ਚ ਆਉਣਾ। ਕੱਲੇ ਕਹਿੰਦੇ ਨਿਕਲੋ, ਕਾਫਲੇ 10 10, 20 20 ਟਰਾਲੀਆਂ 50 50 ਇਕੱਠੀਆਂ ਬਣਾ ਕੇ ਨਿਕਲੋ। ਉਹ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ ਵੀ ਜੇ ਕੋਈ ਆਪਾਂ ਨੂੰ ਥਾਂ ਥਾਂ ਹੀ ਬਹਿਣਾ ਪੈਂਦਾ ਹੈ, ਰੋਕਦੇ ਆ, ਤਾਂ ਆਪਾਂ ਥਾਂ ਤੇ ਹੀ ਬਹਿਣਾ। ਉਹ ਸਾਰੀ ਕਹਾਣੀ ਤੁਹਾਨੂੰ ਆਪਾਂ ਦੱਸ ਦਿਆਂਗੇ। ਤੇ ਕਿਸੇ ਅਫਵਾਹ ਤੇ ਯਕੀਨ ਨਾ ਕਰੋ ਜਿੰਨਾ ਚਿਰ ਸਾਡੇ ਮੂੰਹ ਦੇ ਵਿੱਚੋਂ ਕੋਈ ਆਵਾਜ਼ ਨਹੀਂ ਸੁਣਦੇ। ਸੋਸ਼ਲ ਮੀਡੀਆ ਤੇ ਬਣੇ ਰਹੋ, ਅਫਵਾਹਾਂ ਬਹੁਤ ਆਉਣਗੇ, ਫਲਾਨਾ ਫੜ ਲਿਆ, ਫਲਾਨਾ ਛੱਡਤਾ, ਭਾਨਾ ਛੱਡਤਾ, ਨਾ ਉੱਥੇ ਤਾਂ ਇਕੱਠ ਨਹੀਂ ਹੋ ਰਿਹਾ, ਉੱਥੇ ਲੋਕ ਪਹੁੰਚ ਹੀ ਨਹੀਂ ਰਹੇ। ਇਹ ਬਹੁਤ ਜ਼ਿਆਦਾ ਅਫਵਾਹਾਂ ਫੈਲਾਉਂਦੇ ਨੇ ਵੀ ਲੋਕਾਂ ਦਾ ਮਨੋਬਲ ਵੀ ਟੁੱਟੇ ਤੇ ਲੋਕ ਜਦੋਂ ਅਫਵਾਹਾਂ ਫੈਲਦੀਆਂ ਨੇ, ਆਪਾਂ ਸੋਚਣ ਲਈ ਮਜਬੂਰ ਹੋ ਜਾਂਦੇ ਹਾਂ ਵੀ ਸੱਚੀ ਆਇਆ ਹੋ ਜਾਂ ਆਇਆ। ਸੋ ਕਿਸੇ ਅਫਵਾਹ ਪਿੱਛੇ ਲੱਗ ਆਉਣਾ, ਡਰ ਭੈ ਤੋਂ ਮੁਕਤ ਹੋ ਕੇ ਅਰਦਾਸ ਕਰਕੇ ਸਵੇਰੇ ਵੀ ਲੈ ਪਾਤਸ਼ਾਹ ਚੱਲ ਪਿਆ, ਤੂੰ ਜਿਹੜਾ ਮਰਜ਼ੀ ਕਰਨਾ ਕਰ ਲੈ, ਅਸੀਂ ਸਬਰ ਨਾਲ ਆਉਣਾ, ਸ਼ਾਂਤੀ ਚ ਆਉਣਾ, ਜਾਬਤੇ ਰਹਿ ਕੇ ਆਉਣਾ, ਤੂੰ ਘਬਰਾ ਨਾ, ਮੈਂ ਘਬਰਾਉਣਾ ਦੀ ਖਾਣ ਨੂੰ ਤਿਆਰ, ਕੋਈ ਗੱਲ ਨਹੀਂ। ਇਸ ਕਰਕੇ ਕੱਲ੍ਹ ਨੂੰ ਇੱਥੇ ਜਿਹੜੀ ਡ੍ਰੀਮ ਲੈਂਡ ਕਲੋਨੀ ਹੈ, ਸੰਗਰੂਰ ਭਵਨ ਦੀ ਰਿਹਾਇਸ਼ ਹੈ, ਉੱਥੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚਣਾ ਹੈ। ਪਟਿਆਲਾ ਬਾਈਪਾਸ ਦੇ ਨੇੜੇ ਹੈ, ਵੇਰਕਾ ਮਿਲਕ ਪਲਾਂਟ ਦੇ ਕੋਲੇ ਹੈ, ਰਾਏ ਤੁਸੀਂ ਜਾਣਦੇ ਹੋ। ਹਾਂਜੀ। ਠੀਕ ਹੈ, ਤਾਂ ਜਾਣਦੇ ਹੋ।
ਠੀਕ ਹੈ, ਸੰਘਰਸ਼ੀ ਜ਼ਿਲ੍ਹਾ ਤੁਹਾਡਾ, ਸੰਘਰਸ਼ੀ ਲੋਕ ਹੈ, ਪਹਿਲੇ ਦਿਨਾਂ ਤੋਂ ਇਹਨਾਂ ਰਾਹਾਂ ਤੇ ਤੁਰੇ ਹੋਏ ਹੋ। ਜਿਸ ਕਰਕੇ ਮਸਲਾ ਫਿਰ ਵਾਰ-ਵਾਰ ਉੱਥੇ ਖੜਦਾ ਹੈ ਕਿ ਮਸਲਾ ਜ਼ਬਰ ਦੇ ਖਿਲਾਫ ਹੈ, ਮਸਲਾ ਜ਼ੁਲਮ ਦੇ ਖਿਲਾਫ ਹੈ ਤੇ ਜ਼ਬਰ ਦਾ ਮੂੰਹ ਤੋੜ ਜਵਾਬ ਦੇਣਾ ਹੀ ਦੇਣਾ ਹੈ। ਤੇ ਅਸੀਂ ਦਿੰਦੇ ਰਹੇ ਹਾਂ ਜਵਾਬ, ਸਾਡਾ ਇਤਿਹਾਸ ਇਸ ਗੱਲ ਦਾ ਗਵਾਹ ਰਿਹਾ ਹੈ। ਇਹ ਬਹੁਤ ਆਏ, ਇਹਨੂੰ ਸੱਤਾ ਦਾ ਹੰਕਾਰ ਬਹੁਤ ਹੋ ਗਿਆ ਕਿ ਸਦਾ ਪਤਾ ਨਹੀਂ ਮੈਂ ਹੀ ਬੈਠੇ ਰਹਿਣਾ। ਇਹਦੇ ਤੇ ਸੁਖਬੀਰ ਬਾਗੇ ਵੀ ਕਹਿੰਦੇ ਹੁੰਦੇ ਸੀ, ਲਾਲ ਡੈਰੀ ਲਾਈ ਹੋਈ ਹੈ, ਕਿੱਥੇ ਗਏ ਲਾਲ ਡੈਰੀ ਵਾਲੇ? ਸੋ ਸਮਾਂ ਤਾਂ ਪਲਟਦਾ ਰਹਿੰਦਾ ਹੈ। ਪਰ ਜਿਹੜੇ ਰਾਹ ਤੁਰ ਪਿਆ, ਰਾਹ ਬੜਾ ਖਤਰਨਾਕ ਹੈ। ਇਹ ਰਾਹ ਦੇ ਉੱਤੇ ਚੱਲ ਕੇ ਭਗਵੰਤ ਸਿੰਘ ਕਾਮਯਾਬ ਨਹੀਂ ਹੋਇਆ ਜਾਂਦਾ। ਲੋਕਾਂ ਨੇ ਤੈਨੂੰ ਚੁਣਿਆ, ਲੋਕਾਂ ਲਈ ਕੰਮ ਕਰਕੇ ਦਿਖਾ, ਤੂੰ ਲੋਕ ਆਪਣੇ ਹੱਥਾਂ ਤੇ ਚੱਕਣਗੇ। ਆਵਾਜ਼ ਦੱਬ ਕੇ ਨਹੀਂ, ਲੋਕਾਂ ਨੂੰ ਡਰਾ ਕੇ ਨਹੀਂ, ਡੰਡੇ ਦੇ ਜ਼ੋਰ ਤੇ ਨਹੀਂ ਵੀ ਪੁਲਿਸ ਦੇ ਜ਼ੋਰ ਦੇ ਉੱਤੇ ਤੂੰ ਰਾਜ ਕਰ ਜਾਏਗਾ। ਇਹ ਪੰਜਾਬ ਨੇ ਈਨ ਨਹੀਂ ਮੰਨੀ ਕਦੇ, ਨਾ ਪਹਿਲਾਂ ਦੇ ਨਾਲ ਤੇ ਨਾ ਕਦੇ ਮੰਨੂਗਾ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।